ਫਿਰੋਜ਼ਪੁਰ ਏਐਨਟੀਐਫ ਵੱਲੋਂ ਇੱਕ ਵੱਡੀ ਕਾਮਯਾਬੀ ਜਿਹੜੀ ਹਾਸਲ ਹੋਈ ਹੈ, ਜਦੋਂ ਸੀਮਾ ਪਾਰ ਤੋਂ ਤਸਕਰੀ ਕਰਕੇ ਹੈਰੋਇਨ ਦੀ ਜਿਹੜੀ ਖੇਪ ਹੈ ਉਹ ਭਾਰਤ ਵਿੱਚ ਲਿਆਂਦੀ ਗਈ ਤੇ ਸਕੇ ਦੋ ਭਰਾਵਾਂ ਨੂੰ ਇਹ ਇਹਨਾਂ ਨੇ ਕਾਬੂ ਜਿਹੜੇ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ, ਕਿਉਂਕਿ ਇਹਨਾਂ ਦੇ ਦੋਸ਼ ਹੈ ਵੀ ਇੱਕ ਕਿਲੋ ਹੈਰੋਇਨ ਜਿਹੜੀ ਆ ਇਹਨਾਂ ਕੋਲ ਬਰਾਮਦ ਹੋਈ ਹੈ ਤੇ ਇਹ ਪਾਕਿਸਤਾਨ ਵੱਲੋਂ ਜਿਹੜੇ ਆ ਹੈਰੋਇਨ ਲੈ ਕੇ ਤੇ ਇੱਥੇ ਜਿਹੜੀ ਸਪਲਾਈ ਕਰਦੇ ਸੀ, ਜਿਹਦੇ ਤਹਿਤ ਦੋਵੇਂ ਸਕੇ ਭਰਾਵਾਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਦੇ ਮਾਮਲਾ ਵੀ ਦਰਜ ਕੀਤਾ ਗਿਆ ਤੇ ਅੱਗੋਂ ਪੁੱਛਗਿੱਛ ਜਿਹੜੀ ਆ ਉਹ ਜਾਰੀ ਦਿਖਾਈ ਦੇ ਰਹੀ ਹੈ। ਤੇ ਹੁਣ ਜਿਹੜਾ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ, ਤਾਂ ਜੋ ਇਹਨਾਂ ਨੂੰ ਪਤਾ ਚੱਲ ਸਕੇ ਵੀ ਇਹਨਾਂ ਦੇ ਹੋਰ ਕਿਹੜੇ ਸਾਥੀ ਜਿਹੜੇ ਇਹਨਾਂ ਦੇ ਨਾਲ ਲਿਪਤ ਨੇ, ਜਿਹੜੇ ਤੇ ਸੀਮਾ ਪਾਰ ਤੋਂ ਸਮਗਲਿੰਗ ਕਰਕੇ ਜਿਹੜੀ ਆ ਭਾਰਤ ਵਿੱਚ ਜਿਹੜੇ ਨਸ਼ੇ ਦੀ ਖੇਪ ਨੂੰ ਲੈ ਕੇ ਆਉਂਦੇ ਸੀ। ਤੇ ਇਹ ਹੁਣ ਜਿਹੜੀ ਇਹਨਾਂ ਨੇ ਮੰਗਵਾਈ ਸੀ ਜਿਹੜੀ ਖੇਪ, ਜੋ ਡਰੋਨ ਦੇ ਜ਼ਰੀਏ ਇਹ ਮੰਗਵਾਉਣ ਦਾ ਕੰਮ ਕਰਦੇ ਸੀਗੇ, ਤੇ ਇਹਨਾਂ ਨੇ ਜਿਹੜੀ ਸਪਲਾਈ ਹੈ ਇਹ ਕਿਹਨਾਂ ਨੂੰ ਦੇਣੀ ਸੀ, ਇਸ ਤੇ ਵੀ ਜਿਹੜੀ ਆ ਜਾਂਚ ਏਜੰਸੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ, ਕਿਉਂਕਿ ਪਤਾ ਚੱਲ ਸਕੇ ਵੀ ਇਹ ਜਿਹੜੀ ਤਸਕਰੀ ਹੈਗੀ ਆ ਇਹ ਕਿਸ ਲੈਵਲ ਤੇ ਜਿਹੜਾ ਉਹ ਕਰਦੇ ਸੀ, ਕਿਉਂਕਿ ਸੀਮਾ ਪਾਰ ਤੋਂ ਜਿਹੜੀ ਤਸਕਰੀ ਆ ਉੱਥੇ ਦੇ ਬੈਠੇ ਜਿਹੜੇ ਕੋਰੀਅਰ ਆ ਉਹਨਾਂ ਦੇ ਲਿੰਕ ਵਿੱਚ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਹੈਰੋਇਨ ਦੀ ਖੇਪ ਨੂੰ ਭਾਰਤ ਵਿੱਚ ਮੰਗਵਾਇਆ ਤੇ ਉਸ ਤੋਂ ਬਾਅਦ ਕਿਹਨਾਂ ਨੂੰ ਦੇਣੀ ਸੀ, ਇਸ ਗੱਲ ਤੇ ਜਿਹੜੀ ਆ ਹੁਣ ਏਜੰਸੀ ਜਿਹੜੀ ਆ ਏਐਨਟੀਐਫ ਜਿਹੜੀ ਆ ਉਹ ਜਾਂਚ ਕਰੇਗੀ, ਤਾਂ ਜੋ ਪਤਾ ਚੱਲ ਸਕੇ ਵੀ ਇਹਨਾਂ ਦੇ ਹੋਰ ਕਿੰਨੇ ਸਾਥੀ ਨੇ ਇਸ ਜਿਹੜੇ ਕੰਮ ਦੇ ਵਿੱਚ ਧੰਦੇ ਵਿੱਚ ਲੱਗੇ ਹੋਏ ਨੇ ਤੇ ਉਹ ਜਿਹੜੇ ਅ, ਇਹਨਾਂ ਵਿੱਚ ਲਿਪਤ ਹੋ ਕੇ ਤੇ ਲੋਕਾਂ ਨੂੰ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸਾਉਂਦੇ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਦੀ ਖੇਪ ਜਿਹੜੀ ਆ ਸਰਹੱਦ ਪਾਰ ਤੋਂ ਭੇਜੀ ਜਾ ਰਹੀ ਹੈ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਹਮੇਸ਼ਾ ਖੋਖਲਾ ਕਰਨ ਦੇ ਜਿਹੜੇ ਮਕਸਦ ਦੇ ਨਾਲ ਪਾਕਿਸਤਾਨ ਦੇ ਵਿੱਚ ਬੈਠੇ ਤਸਕਰ ਆ ਉਹ ਆਪਣੇ ਨਾਪਾਕ ਇਰਾਦਿਆਂ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਨੂੰ ਬਿਲਕੁਲ ਜਿਹੜੇ ਭਾਰਤ ਦੀ ਏਜੰਸੀਆਂ ਹੈਗੀਆਂ ਉਹਨਾਂ ਨੂੰ ਨਾਕਾਮ ਵੀ ਕਰਦੀਆਂ ਉਹ ਦਿਖਾਈ ਦੇ ਰਹੀਆਂ ਨੇ।
ਏਐਨਟੀਐਫ ਫਿਰੋਜ਼ਪੁਰ ਰੇਂਜ ਵੱਲੋਂ ਅਸੀਂ ਅ, ਮਾਨਯੋਗ ਸਪੈਸ਼ਲ ਡੀਜੀ ਏਐਨਟੀਐਫ ਪੰਜਾਬ ਦੀ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਸਾਡੇ ਵੱਲੋਂ ਇੱਕ ਦੋ ਸਕੇ ਭਰਾ ਨੇ, ਇਹਨਾਂ ਨੂੰ ਕਾਬੂ ਕੀਤਾ ਗਿਆ ਸਾਡੀਆਂ ਟੀਮਾਂ ਦੇ ਵੱਲੋਂ। ਸੋ ਇਹਨਾਂ ਦੋਨਾਂ ਭਰਾਵਾਂ ਦੇ ਵਿੱਚ ਇਹਨਾਂ ਦਾ ਨਾਮ, ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈ, ਦੂਜਾ ਨਾਮ ਜੋਗਿੰਦਰ ਸਿੰਘ, ਹਬੀਬ ਵਾਲਾ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਦੇ ਪਾਸੋਂ ਇੱਕ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਅਸੀਂ ਦੋਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਸੌ ਬਤਾਲੀ ਅ, ਮਿਤੀ ਬਾਰਾਂ ਨੌ ਚੌਵੀ under section N D P S act A N T F ਥਾਣੇ ਦੇ ਵਿੱਚ ਅਸੀਂ ਕੇਸ ਰਜਿਸਟਰ ਕਰ ਲਿਆ। ਸੋ ਦੋਨੋਂ ਦੋਸ਼ੀਆਂ ਦੀ ਜਿਹੜੀ ਆ ਮੁੱਢਲੀ ਪੁੱਛਗਿੱਛ ਹੈ, ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਆਈ ਹੈ ਕਿ ਦੋਨਾਂ ਦੋਸ਼ੀਆਂ ਦੇ ਜਿਹੜੇ ਲਿੰਕ ਆ ਉਹ ਪਾਕਿਸਤਾਨ ਵਿੱਚ ਬੈਠੇ ਜਿਹੜੇ ਸਮਗਲਰਸ ਆ ਉਹਨਾਂ ਦੇ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਆ ਤੇ ਇਹ ਇਹ ਉਹਨਾਂ ਦੇ ਪਾਸੋਂ ਜਿਹੜਾ ਡਰੋਨ ਵਗੈਰਾ ਦੇ ਰਾਹੀਂ ਜਿਹੜੀ ਇਹ ਇਹਨਾਂ ਡਰੱਗ ਜਿਹੜੀ ਉੱਥੋਂ ਮੰਗਵਾਈ ਸੀ। ਸੋ ਦੋਨਾਂ ਦੋਸ਼ੀਆਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕਰ ਰਹੇ ਹਾਂ। ਸੋ ਫਰਦਰ ਇਹਦੇ ਵਿੱਚ ਜਿਹੜੀਆਂ ਇਨਵੈਸਟੀਗੇਸ਼ਨਸ ਹੋਣੀਆਂ ਨੇ, ਉਹਦੇ ਵਿੱਚ ਸਾਨੂੰ ਆਸ ਹੈ ਕਿ ਹੋਰ ਜ਼ਿਆਦਾ ਜਿਹੜੀ ਅੱਗੇ ਡਿਵੈਲਪਮੈਂਟ ਜਿਹੜੀ ਹੋਏਗੀ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਹੈ, ਪਹਿਲਾਂ ਵੀ ਇਹ ਕੰਮ ਕਰ ਰਹੇ ਸੀ ਜਾਂ ਪਹਿਲੀ ਵਾਰੀ ਇਹਨਾਂ ਨੇ ਮੰਗਵਾਈ ਸੀ?
ਅ, ਜੀ ਇਹ ਅਸੀਂ ਕਿਉਂਕਿ ਇਹ ਸਾਡੇ ਕੋਲ ਨੇ ਅਜੇ, ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਰੀ ਗੱਲ ਜਿਹੜੀ ਆ ਉਹ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆ ਜਾਏਗੀ।
ਸਰ, ਕੁਝ ਪਤਾ ਲੱਗਿਆ ਇਹ ਕਿੱਥੇ ਦੇਣ ਜਾ ਰਹੇ ਸੀਗੇ ਤੇ ਇਹਨਾਂ ਤੇ ਕਿਸ ਤਰ੍ਹਾਂ ਲਿੰਕ ਨੇ?
ਜੀ, ਇਹ ਇਹ ਅ, ਜਿਹੜੀ ਹੁਣ ਤੱਕ ਦੀ ਪੁੱਛਗਿੱਛ ਤੋਂ ਫਿਰੋਜ਼ਪੁਰ ਸਿਟੀ ਦੇ ਏਰੀਆ ਦੇ ਵਿੱਚ ਇਹ ਸਪਲਾਈ ਕਰਦੇ ਸੀ, ਉਹ ਜਿਹੜੀਆਂ ਕੁਝ ਗੱਲਾਂ ਸਾਹਮਣੇ ਆਈਆਂ ਨੇ ਉਹ ਔਨ ਰਿਕਾਰਡ ਅਸੀਂ ਉਹਨਾਂ ਨੂੰ ਲੈ ਆਂਦਾ।
ਤੇ ਇਹ ਖੁਦ ਹੀ ਜਿਹੜਾ ਇਹਨਾਂ ਦਾ ਲਿੰਕ ਡਾਇਰੈਕਟ ਜਿਹੜਾ ਉਹ ਪਾਕਿਸਤਾਨ ਦੇ ਨਾਲ ਸੀ।
ਸਰ, ਹੋਰ ਵੀ ਸਾਥੀ ਇਹਨਾਂ ਦੇ ਨਾਲ ਲਿਪਤ?
ਜੀ, ਉਹ ਜਿੰਨੇ ਵੀ ਇਹਦੇ ਫਾਰਵਰਡ ਜਿਹੜੇ ਲਿੰਕ ਹੈਗੇ ਨੇ, ਜਿਨ੍ਹਾਂ ਦੇ ਨਾਲ ਇਹ ਸਪਲਾਈ ਕਰਦੇ ਸੀ ਜਾਂ ਇਹਦੇ ਨਾਲ ਜਿਹੜੇ ਜੁੜੇ ਨੇ, ਉਹ ਅਸੀਂ ਤਫਤੀਸ਼ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ।
ਸਰ, ਹੁਣ ਅਗਲੀ ਕਾਰਵਾਈ 'ਚ ਕੀ ਮਾਨਯੋਗ ਅਦਾਲਤ ਵਿਖੇ ਪੇਸ਼ ਕੀਤਾ ਜੀ?
ਅਗਲੀ ਕਾਰ ਦੇ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਇਹਨਾਂ ਦਾ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਤਫਤੀਸ਼ ਦੇ ਵਿੱਚ ਉਹ ਸਾਰੀ ਐਵੀਡੈਂਸ ਜਿਹੜੇ ਅੱਗੇ ਪਿੱਛੇ ਜਿਹੜੇ ਜਿਹੜੇ ਲਿੰਕ ਹੈਗੇ ਨੇ, ਉਹ ਸਾਰੇ ਨੈਟਵਰਕ ਨੂੰ ਜਿਹੜਾ ਉਹ ਕਲੀਅਰ ਕੀਤਾ ਜਾਵੇਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।